ਜਥੇਦਾਰ ਆ ਜਥੇਦਾਰ ਬਾਰੇ ਸੁਣਿਆ ਹੈ, ਗੜਗੱਜ ਜਿਹੜੇ ਆਏ ਨੇ, ਇਹ ਕਹਿ ਰਹੇ ਨੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਸ਼ੁਰੂ ਕਰਨੀ ਹੈ, ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਜਿਹੜਾ ਕਦਮ ਪੱਟ ਰਹੇ ਹੋ ਬੜੀ ਚੰਗੀ ਗੱਲ ਹੈ, ਤੇ ਜੇ ਜਥੇਦਾਰ ਹੋਣੀ ਇਹ ਸ਼ਲਾਘਾਯੋਗ ਕਦਮ ਹੈ। ਜੇ ਜਥੇਦਾਰ ਹੋਣੀ ਗੜਗੱਜ ਹੋਣੀ ਇਹ ਕਰਨਗੇ ਤੇ ਇਹ ਉਹਨਾਂ ਦੇ ਵਾਸਤੇ ਚੰਗੀ ਗੱਲ ਵੀ ਹੈ, ਤੇ ਸੰਗਤ ਨੂੰ ਫਿਰ ਉਹਨਾਂ ਦਾ ਸਾਥ ਵੀ ਦੇ ਦੇਣਾ ਚਾਹੀਦਾ ਜੇ ਸਿੰਘ ਸਾਹਿਬ ਲਹਿਰ ਚਲਾਉਂਦੇ ਨੇ। ਮੈਂ ਫੇਰ ਦੁਹਰਾਉਣ ਲੱਗਾ, ਜੇ ਸਿੰਘ ਸਾਹਿਬ ਲਹਿਰ ਧਰਮ ਪ੍ਰਚਾਰ ਦੀ ਚਲਾਉਂਦੇ ਐ ਤੇ ਤਕੜੇ ਹੋ ਕੇ ਆਪ ਕਮਰ ਕੱਸਾ ਕਰਕੇ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਤੁਰਦੇ ਐ, ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਬੇਸ ਬਣਾ ਕੇ ਜੇ ਸਿੰਘ ਸਾਹਿਬ ਚੱਲਣ ਤੇ ਸਾਰੇ ਹੀ ਪ੍ਰਚਾਰਕ ਉਹਨਾਂ ਨਾਲ ਤੁਰਨ ਨੂੰ ਤਿਆਰ ਨੇ, ਤੇ ਉਹਨਾਂ ਦਾ ਇਹ ਸ਼ਲਾਘਾਯੋਗ ਕਦਮ ਹੈ ਤੇ ਉਹਨਾਂ ਨੂੰ ਵੀ ਚਾਹੀਦਾ ਤੇ ਉਹਨਾਂ ਦਾ ਸਾਥ ਵੀ ਫਿਰ ਸੰਗਤ ਨੂੰ ਦੇਣਾ ਚਾਹੀਦਾ, ਕਿਉਂਕਿ ਇਸ ਵੇਲੇ ਗੱਲ ਇਹ ਨਹੀਂ ਕੌਣ ਕਿਹਦੇ ਨਾਲ ਤੁਰਨਾ, ਕਿਹੜਾ ਕਿਹੜੀ ਪਾਰਟੀ ਨਾਲ ਹੈ। ਅੱਜ ਦੀ ਘੜੀ ਵਿੱਚ ਉਸ ਬੰਦੇ ਦਾ ਸਾਥ ਦਿਓ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦੇ ਪ੍ਰਚਾਰ ਦੀ, ਵਾਧੇ ਦੀ ਗੱਲ ਕਰੇ, ਚਾਹੇ ਉਹ ਕੋਈ ਵੀ ਜਥੇਦਾਰ ਕਰੇ, ਹਰਪ੍ਰੀਤ ਸਿੰਘ ਹੋਣੀ ਕਰ ਲੈਣ। ਤੇ ਜੇ ਗੜਗੱਜ ਹੋਣੀ ਇਸ ਵੇਲੇ ਤਾਕਤ ਉਹਨਾਂ ਦੇ ਕੋਲ ਹੈਗੀ ਹੈ, ਪਾਵਰ ਹੈ, ਤੇ ਉਹਨਾਂ ਦੇ ਕੋਲ ਐਸਜੀਪੀਸੀ ਉਹਨਾਂ ਦੇ ਨਾਲ ਮਗਰ ਤੁਰਦੀ ਹੈ ਉਹਨਾਂ ਦੇ, ਤੇ ਫਿਰ ਉਹ ਤਕੜੇ ਹੋ ਕੇ ਲਹਿਰ ਚਲਾਉਣ ਤੇ ਸੰਗਤ ਉਹਨਾਂ ਦਾ ਸਾਥ ਵੀ ਦੇਵੇ।